ਹੈਲੋ ਜੀ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਦੱਸ ਰਹੇ ਹਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਨੁਸਖਾ, ਜਿੱਦਾਂ ਕਿ ਹਰ ਇੱਕ ਪਤਨੀ ਦੇ ਮਨ ਦੇ ਵਿੱਚ ਹੁੰਦਾ ਕਿ ਉਹ ਆਪਣੇ ਪਤੀ ਨੂੰ ਕਿੱਦਾਂ ਵੱਸ 'ਚ ਕਰੇ ਤੇ ਪਤਨੀ ਦੇ ਮਨ 'ਚ ਹੁੰਦਾ ਕਿ ਉਹ ਆਪਣੇ ਪਤੀ ਨੂੰ ਕਿੱਦਾਂ ਵੱਸ 'ਚ ਕਰੇ। ਅੱਜ ਆਪਾਂ ਉਹਦੇ ਰਿਗਾਰਡਿੰਗ ਤੁਹਾਡੇ ਵਾਸਤੇ ਇੱਕ ਬਹੁਤ ਹੀ ਈਜੀ ਨੁਸਖਾ ਲੈ ਕੇ ਆਏ ਹਾਂ, ਜਿਹੜਾ ਕਿ ਤੁਹਾਡੇ ਘਰ ਨੂੰ ਸਵਰਗ ਬਣਾ ਦੇਗਾ, ਜਿਹੜਾ ਕਿ ਇਸ ਤਰੀਕੇ ਨੂੰ ਵਰਤੇਗਾ। ਤੇ ਆਓ ਆਪਾਂ ਜਾਣਦੇ ਹਾਂ ਉਹ ਕੀ ਤਰੀਕਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਆਪਣੇ ਚੈਨਲ ਨੂੰ ਅਗਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਲਦੀ ਜਲਦੀ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ। ਦੇਖੋ, ਕੋਈ ਵੀ ਧਰਮ ਹੋਵੇ ਉਹਦੇ ਵਿੱਚ ਪਤੀ ਨੂੰ ਮਹਾਨ ਦੱਸਿਆ ਗਿਆ ਹੈਗਾ। ਜਿੱਦਾਂ ਕਿ ਆਪਣੇ ਸਿੱਖ ਧਰਮ ਦੇ ਵਿੱਚ ਵੀ ਪਤੀ ਨੂੰ ਪਹਿਲੇ ਨੰਬਰ 'ਤੇ ਰੱਖਿਆ ਗਿਆ ਹੈਗਾ ਪਤਨੀ ਵਾਸਤੇ, ਤੇ ਹਿੰਦੂ ਧਰਮ ਦੇ ਵਿੱਚ ਵੀ ਤੇ ਮੁਸਲਮਾਨ ਧਰਮ ਦੇ ਵਿੱਚ ਵੀ, ਤੇ ਪਤੀ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ ਹੈਗਾ। ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਜ਼ਰੂਰ ਮੈਨੂੰ ਦੱਸਣਾ ਕਿ ਹਾਂ ਇਹ ਜ਼ਰੂਰੀ ਹੈ ਕਿ ਨਹੀਂ ਹੈਗਾ। ਤੇ ਦੂਸਰੀ ਗੱਲ ਇਹ ਨਹੀਂ ਹੈਗਾ ਵੀ ਹੈ ਨਾ ਸਿਰਫ ਪਤੀ ਨੂੰ ਹੀ ਪਰਮੇਸ਼ਰ ਦਾ ਦਰਜਾ ਜ਼ਿਆਦਾ ਦਰਜਾ ਦਿੱਤਾ ਜਾਵੇ, ਕਿਉਂਕਿ ਕਈ ਸਿਸਟਰ ਦੀ ਇਹ ਪ੍ਰੋਬਲਮ ਹੁੰਦੀ ਹੈ, ਕਿਉਂਕਿ ਉਹ ਕਹਿ ਦਿੰਦੀਆਂ ਨੇ ਵੀ ਹਾਂ ਪਤੀ ਨੂੰ ਤਾਂ ਆਪਾਂ ਕਰੀਏ ਤੇ ਪਤੀ ਸ਼ਾਮ ਨੂੰ ਡੱਕ ਕੇ ਆ ਜੇ ਤੇ ਗਾਲਾਂ ਕੱਢੇ, ਕੁੱਟੇ ਮਾਰੇ, ਹੈ ਨਾ, ਤੇ ਇੱਦਾਂ ਫਿਰ ਕਿੱਦਾਂ ਟਾਈਮ ਲੰਘੇਗਾ, ਵੀ ਹਾਂ ਮੈਂ ਤਾਂ ਉਹਨੂੰ ਪਰਮੇਸ਼ਰ ਮੰਨ ਰਹੀ ਹਾਂ ਪਰ ਉਹ ਮੈਨੂੰ ਇਹ ਇਸ ਤਰੀਕੇ ਨਾਲ ਕਰ ਰਿਹਾ ਹੈਗਾ। ਤਾਂ ਇਹਦਾ ਵੀ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਇਲਾਜ ਦੱਸੂੰਗੀ, ਤੁਸੀਂ ਉਸ ਨੂੰ ਯੂਜ਼ ਕਰੋਗੀਆਂ ਤਾਂ ਤੁਸੀਂ ਖੁਦ ਹੀ ਮੈਨੂੰ ਕਹੋਗੀਆਂ ਵੀ ਹਾਂ ਸਿਸਟਰ ਜੋ ਤੁਸੀਂ ਦੱਸਿਆ ਸੀਗਾ ਉਹ ਬਿਲਕੁਲ ਸਹੀ ਸੀਗਾ। ਸਭ ਤੋਂ ਪਹਿਲਾਂ ਹਰ ਇੱਕ ਸਿਸਟਰ ਦੇ ਮਨ ਦੇ ਵਿੱਚ ਹੁੰਦਾ ਕਿ ਉਹਦਾ ਪਤੀ ਉਹਦੀ ਗੱਲ ਨਹੀਂ ਮੰਨ ਰਿਹਾ, ਇੱਦਾਂ ਇੱਦਾਂ ਹੈ ਨਾ, ਤਾਂ ਉਹ ਕਿੱਦਾਂ ਕੀਤਾ ਜਾਵੇ। ਸਭ ਤੋਂ ਪਹਿਲਾਂ ਮੈਂ ਸਿਸਟਰ ਬਾਰੇ ਦੱਸੂੰਗੀ ਕਿ ਉਹ ਆਪਣੇ ਪਤੀ ਨੂੰ ਕਿਵੇਂ ਵੱਸ ਕਰ ਸਕਦੀਆਂ ਨੇ। ਤੇ ਆਪਣੀ ਗੁਰਬਾਣੀ ਦੇ ਵਿੱਚ ਦੇਖੋ ਲਿਖਿਆ ਹੋਇਆ ਹੈਗਾ ਨਾ, ਕਿਉਂਕਿ ਕੁਝ ਸਹੇਲੀਆਂ ਜਾ ਰਹੀਆਂ ਸੀਗੀਆਂ ਤੇ ਉਹ ਆਪਣੀ ਇੱਕ ਸਹੇਲੀ ਨੂੰ ਪੁੱਛ ਰਹੀਆਂ ਨੇ ਕਿ ਦੇਖ ਤੇਰਾ ਪਤੀ ਤੇਰੀ ਸਾਰੀ ਗੱਲ ਮੰਨਦਾ ਹੈ ਨਾ, ਕਿ ਇੱਦਾਂ ਕੀ ਗੱਲਬਾਤ ਹੈਗੀ ਤੇ ਤੂੰ ਉਹਨੂੰ ਕੀ ਕੀਤਾ ਹੋਇਆ, ਕਿਹੜਾ ਜਾਦੂ ਟੂਣਾ ਕੀਤਾ ਹੋਇਆ ਕਿ ਉਹ ਤੇਰੀ ਹਰ ਇੱਕ ਗੱਲ ਮੰਨਦਾ। ਤਾਂ ਉਸਨੇ ਬਹੁਤ ਸੋਹਣਾ ਜਵਾਬ ਦਿੱਤਾ ਆਪਣੀਆਂ ਸਹੇਲੀਆਂ ਨੂੰ। ਤਾਂ ਉਹ ਕਹਿੰਦੀ ਕਹਿੰਦੀ ਮੈਂ ਤਿੰਨ ਗੁਣ ਅਪਣਾਏ ਹੋਏ ਨੇ। ਉਹ ਕਹਿੰਦੀਆਂ ਕਿਹੜੇ? ਨਿਮਣ ਸੋ ਅੱਖਰ ਕਵਣ ਗੁਣ, ਨਿਮਣ ਸੋ ਅੱਖਰ ਕਵਣ ਗੁਣ, ਜੀਭਾ ਮਣੀਆਂ ਮੰਤ, ਤ੍ਰਹਿ ਭੈਣੇ ਬੇਸ ਕਰ ਤਾਂ ਵਸ ਆਵੀ ਕੰਤ। ਤਾਂ ਉਸ ਨੇ ਜਵਾਬ ਦਿੱਤਾ ਕਿ ਮੈਂ ਆਪਣੇ ਪਤੀ ਨੂੰ ਕੋਈ ਜਾਦੂ ਟੂਣੇ ਤੰਤਰਾਂ ਮੰਤਰਾਂ ਦੇ ਨਾਲ ਵੱਸ 'ਚ ਨਹੀਂ ਕੀਤਾ ਹੋਇਆ, ਮੈਂ ਆਪਣੇ ਪਤੀ ਨੂੰ ਆਪਦੇ ਪਿਆਰ ਦੇ ਨਾਲ ਵੱਸ 'ਚ ਕੀਤਾ ਹੋਇਆ ਕਿ ਜਿੱਦਾਂ ਮੇਰਾ ਪਤੀ ਚਾਹੁੰਦਾ ਮੈਂ ਉੱਦਾਂ ਹੀ ਕਰਦੀ ਹਾਂ।
ਜਿੱਥੇ ਵੀ ਉਹ ਚਾਹੁੰਦੇ ਵੀ ਮੈਂ ਇੱਥੇ ਨਾ ਜਾਵਾਂ, ਮੈਂ ਉੱਥੇ ਨਹੀਂ ਜਾਂਦੀ। ਅਗਰ ਉਹ ਬਾਹਰੋਂ ਕੰਮ ਕਰਕੇ ਆਉਂਦਾ ਤਾਂ ਮੈਂ ਉਹਨਾਂ ਦਾ ਬਹੁਤ ਹੀ ਪਿਆਰ ਨਾਲ ਸਵਾਗਤ ਕਰਦੀ ਹਾਂ, ਹਾਂਜੀ ਤੁਸੀਂ ਆ ਗਏ ਜੀ, ਇੱਦਾਂ ਸਾਰੀ ਗੱਲਬਾਤ। ਅਤੇ ਸਭ ਤੋਂ ਮੇਨ ਕੰਮ ਹੈਗਾ ਕਿ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੋਣਾ, ਪਤੀ ਪਤਨੀ ਇੱਕ ਦੂਜੇ ਨੂੰ ਸਮਝਣ, ਕਿਉਂਕਿ ਪਤੀ ਪਤਨੀ ਇੱਕ ਹੈ ਨਾ, ਜਿੱਦਾਂ ਕਿ ਗੱਡੀ, ਸਾਈਕਲ, ਮੋਟਰਸਾਈਕਲ ਲਗਾ ਲਓ, ਉਹਦੇ ਦੋ ਪਹੀਏ ਨੇ। ਅਗਰ ਦੋਨਾਂ ਦਾ ਮੇਲ ਜੋਲ ਬਰਾਬਰ ਰਹੇਗਾ ਤਾਂ ਹੀ ਉਹ ਸਾਈਕਲ ਚੱਲੇਗਾ, ਅਦਰਵਾਈਜ਼ ਉਹ ਨਹੀਂ ਚੱਲੇਗਾ। ਅਤੇ ਦੂਸਰੀ ਗੱਲ ਕਿ ਪਤੀ ਵੀ ਆਪਣੀਆਂ ਪਤਨੀਆਂ ਤੋਂ ਅੱਜ ਕੱਲ੍ਹ ਬਹੁਤ ਦੁਖੀ ਨੇ ਕਿ ਉਹ ਨਹੀਂ ਮੰਨਦੀ, ਉਹ ਇੱਦਾਂ ਕਰਦੀ ਹੈ, ਉਹ ਇੱਦਾਂ ਕਰਦੀ ਹੈ, ਇੱਦਾਂ ਕਰਦੀ ਹੈ। ਸਭ ਤੋਂ ਮੇਨ ਗੱਲ ਕਿ ਤੁਸੀਂ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਸਮਝੋ, ਕਿਉਂਕਿ ਇੱਕ ਲੜਕੀ ਆਪਣੇ ਪਰਿਵਾਰ ਨੂੰ ਛੱਡ ਕੇ ਜਦੋਂ ਸਹੁਰੇ ਘਰ ਆਉਂਦੀ ਆ ਤਾਂ ਦੇਖੋ ਉਹਦਾ ਇੱਕ ਅਲੱਗ ਪੁਨਰ ਜੀਵਨ ਹੋ ਜਾਂਦਾ, ਕਿਉਂਕਿ ਮਾਂ ਬਾਪ ਦੇ ਘਰ ਉਹਨੇ ਕੁਝ ਹੋਰ ਕੀਤਾ ਹੁੰਦਾ ਅਤੇ ਸਹੁਰੇ ਘਰ ਆ ਕੇ ਕੁਝ ਹੋਰ ਹੁੰਦਾ। ਅਤੇ ਪਤੀ ਚਾਹੁੰਦਾ ਵੀ ਮੇਰੇ ਰਿਕੋਰਡਿੰਗ ਚੱਲੇ, ਸੱਸ ਸਹੁਰਾ ਚਾਹੁੰਦੇ ਨੇ ਮੇਰੇ ਰਿਕੋਰਡਿੰਗ ਚੱਲੇ, ਹੋਰ ਪਰਿਵਾਰ ਚਾਹੁੰਦਾ ਮੇਰੇ ਰਿਕੋਰਡਿੰਗ ਚੱਲੇ। ਪਰ ਪਲੀਜ਼ ਉੱਥੇ ਪਤੀ ਦਾ ਇੱਕ ਰੋਲ ਆ ਕਿ ਉਹ ਆਪਣੀ ਪਤਨੀ ਨੂੰ ਸਮਝੇ, ਉਹਨੂੰ ਸਪੋਰਟ ਕਰੇ, ਤਾਂ ਕਿ ਹੌਲੀ ਹੌਲੀ ਉਹ ਘਰ ਦੇ ਮਾਹੌਲ ਦੇ ਵਿੱਚ ਅਤੇ ਉਸ ਘਰ ਦਾ ਖੁਦ ਨੂੰ ਮੈਂਬਰ ਸਮਝਣ ਲੱਗ ਜੇ। ਕਿਉਂਕਿ ਅਗਰ ਤੁਸੀਂ ਸਾਰੇ ਜਣੇ ਹੀ ਉਹਨੂੰ ਇੱਦਾਂ ਕਰੀ ਜਾਓਗੇ ਤਾਂ ਉਹਨੂੰ ਇੱਦਾਂ ਲੱਗੇਗਾ ਵੀ ਮੈਂ ਕਿਸੇ ਜੇਲ੍ਹ ਦੇ ਵਿੱਚ ਆ ਗਈ, ਅਤੇ ਉਹ ਆਪਣੇ ਆਪ ਨੂੰ ਡਿਪਰੈਸ਼ਨ ਦੇ ਵਿੱਚ ਲੈ ਜਾਏ। ਪਤੀ ਦਾ ਫਰਜ਼ ਹੈ ਕਿ ਆਪਣੀ ਪਤਨੀ ਨੂੰ ਸਪੋਰਟ ਕਰਨਾ ਅਤੇ ਪਤਨੀ ਦਾ ਫਰਜ਼ ਹੈ ਆਪਣੇ ਪਤੀ ਨੂੰ ਸਪੋਰਟ ਕਰਨਾ, ਅਤੇ ਇੱਕ ਦੂਸਰੇ ਦੀ ਗੱਲ ਦੇ ਵਿੱਚ ਤੁਸੀਂ ਸਹਿਮਤ ਰਹੋਗੇ। ਅਗਰ ਪਤੀ ਨੇ ਕਹਿਤਾ ਵੀ ਹਾਂ ਇਹ ਕੰਮ ਨਹੀਂ ਕਰਨਾ, ਤਾਂ ਪਤਨੀ ਕਹੇ ਵੀ ਹਾਂ ਠੀਕ ਹੈ ਜੀ, ਆਪਾਂ ਨਹੀਂ ਕਰਾਂਗੇ। ਪਤਨੀ ਨੇ ਕਹਿਤਾ ਵੀ ਨਹੀਂ ਇਹ ਕੰਮ ਠੀਕ ਨਹੀਂ ਹੈਗਾ ਤਾਂ ਤੁਸੀਂ ਨਾ ਕਰੋ, ਤਾਂ ਪਤੀ ਕਹੇ ਵੀ ਠੀਕ ਹੈ ਆਪਾਂ ਨਹੀਂ ਕਰਾਂਗੇ, ਤਾਂ ਉੱਥੇ ਬਹੁਤ ਹੀ ਵਧੀਆ ਸਵਰਗ ਮਹਿਸੂਸ ਹੋਊਗਾ ਤੁਹਾਨੂੰ। ਦੇਖੋ ਕਈ ਵਾਰੀ ਆਪਾਂ ਨੂੰ ਗੁੱਸਾ ਆਉਂਦਾ, ਹਰ ਇੱਕ ਨੂੰ ਆਉਂਦਾ। ਕਈ ਸਿਸਟਰ ਹੁਣ ਮੇਰੀ ਵੀਡੀਓ ਸੁਣ ਕੇ ਕਹਿਣਗੀਆਂ ਕਿ ਪਤੀ ਇੱਜ਼ਤ ਕਰਾਉਣ ਵਾਲਾ ਹੋਵੇ ਤਾਂ ਹੀ ਕਰੀਏ ਅਸੀਂ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨੁਸਖਾ ਦੱਸਦੀ ਹਾਂ ਕਿ ਜਦੋਂ ਤੁਹਾਡਾ ਪਤੀ ਚਾਹੇ ਸ਼ਰਾਬ ਪੀ ਕੇ ਆਉਂਦਾ, ਚਾਹੇ ਤੁਹਾਡੇ ਨਾਲ ਲੜਦਾ, ਚਾਹੇ ਕੁਛ ਵੀ ਕਰਦਾ, ਕਿੱਦਾਂ ਵੀ ਹੈ, ਤਾਂ ਤੁਸੀਂ ਅੱਗੋਂ ਚੁੱਪ ਕਰ ਜਿਓ। ਅਗਰ ਪਤੀ ਵਾਸਤੇ ਕਹਿ ਰਹੀ ਹਾਂ ਮੈਂ, ਅਗਰ ਪਤਨੀ ਲੜਦੀ ਹੈ ਤਾਂ ਪਤੀ ਚੁੱਪ ਕਰ ਜੇ। ਪੰਜ ਦਸ ਦਿਨ ਇੱਦਾਂ ਕਰਕੇ ਦੇਖਿਓ, ਤੁਹਾਡਾ ਘਰ ਬਿਲਕੁਲ ਲੜਾਈ ਮੁਕਤ ਹੋ ਜਾਊਗਾ, ਸਵਰਗ ਬਣ ਜਾਊਗਾ। ਦੇਖੋ ਸਿਰਫ ਇਹੀ ਹੈਗੇ ਕਿ ਆਪਾਂ ਹੈ ਨਾ ਕੋਈ ਵੀ ਗੱਲ ਹੁੰਦੀ ਹੈ ਘਰ ਵਿੱਚ, ਆਪਾਂ ਕਹਿੰਦੇ ਹਾਂ ਵੀ ਹਾਂ ਇਹ ਤੂੰ ਕਿਉਂ ਨਹੀਂ ਕੀਤਾ, ਆਪਾਂ ਬਹਿਸ ਕਰਨ ਲੱਗ ਜਾਂਦੇ ਹਾਂ। ਤਾਂ ਸਿਰਫ ਉੱਥੇ ਮੈਂ ਭੁੱਲ ਗਈ ਜੀ, ਜਾਂ ਮੈਂ ਸੌਰੀ ਹਾਂ ਜੀ, ਮੈਨੂੰ ਮਾਫ ਕਰ ਦਿਓ, ਸਭ ਕੁਛ ਖਤਮ। ਤਾਂ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਅਗਲੀ ਵੀਡੀਓ ਆਪਾਂ ਬਣਾਵਾਂਗੇ ਥੋੜ੍ਹਾ ਜਿਹਾ ਹੋਰ ਟੌਪਿਕ 'ਤੇ, ਤਾਂ ਜ਼ਰੂਰ ਤੁਸੀਂ ਇਹ ਟਰਾਈ ਕਰਕੇ ਦੇਖਣਾ ਤਾਂ ਕਿ ਤੁਹਾਡੇ ਘਰ ਦੀ ਲੜਾਈ ਖਤਮ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।